ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੀਆਂ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਹਨ, ਤਿਵੇਂ ਤਿਵੇਂ ਪੰਜਾਬ ਦੇ ਵਿੱਚ ਜਿਹੜੀਆਂ ਰਾਜਨੀਤਿਕ ਸਰਗਰਮੀਆਂ ਹਨ ਉਹ ਬੜੀ ਤੇਜ਼ੀ ਨਾਲ ਵੱਧ ਰਹੀਆਂ ਹਨ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਾਰੀਆਂ ਪਾਰਟੀਆਂ ਕੋਸ਼ਿਸ਼ ਇਹੀ ਕਰ ਰਹੀਆਂ ਨੇ ਕਿ ਜਿਵੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੋਟ ਗ੍ਰਾਫ ਜਿਹੜਾ ਉਹ ਡਿੱਗਿਆ ਸੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਉਹਨਾਂ ਨੂੰ ਦੇਖਦਿਆਂ ਹੋਏ ਦੂਸਰੀਆਂ ਪਾਰਟੀਆਂ ਨੂੰ ਇਹ ਆਸ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਹਰਮਨ ਪਿਆਰਤਾ ਹੈ ਉਹ ਆਮ ਆਦਮੀ ਪਾਰਟੀ ਦੀ ਘਟੀ ਹੈ, ਤਾਂ ਸ਼ਾਇਦ ਅਸੀਂ ਜਿਹੜਾ ਹੈ ਉਹ 2027 ਦੇ ਵਿੱਚ ਬਾਜੀ ਮਾਰ ਸਕਦੇ ਹਾਂ। ਇਸ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੇ ਜਿਹੜੇ ਲੀਡਰ ਆਗੂ, ਸਿਰਕੱਢ ਆਗੂ ਨੇ, ਉਹ ਪਾਰਟੀਆਂ ਜਿਹੜੀਆਂ ਚੇਂਜ ਕਰ ਰਹੇ ਹਨ। ਜਿਵੇਂ ਆਮ ਆਦਮੀ ਪਾਰਟੀ ਦੇ ਲੋਕ Akali Dal 'ਚ ਜਾ ਰਹੇ ਜਾਂ BJP 'ਚ ਸ਼ਾਮਲ ਹੋ ਰਹੇ, ਇਸੇ ਤਰੀਕੇ ਨਾਲ ਉਹਨਾਂ ਦੀਆਂ ਪਾਰਟੀਆਂ ਦੇ ਲੋਕ ਦੂਸਰੀਆਂ ਪਾਰਟੀਆਂ ਦੇ ਵਿੱਚ ਜਿਵੇਂ ਸ਼ਾਮਲ ਹੋ ਰਹੇ ਹਨ। ਇਹ ਰੁਝਾਨ ਕਾਫੀ ਤੇਜ਼ੀ ਨਾਲ ਪੰਜਾਬ ਦੇ ਅੰਦਰ ਵਧਿਆ ਜਦੋਂ ਤੋਂ ਚੋਣਾਂ ਦਾ ਜਿਹੜਾ ਸਮਾਂ ਉਹ ਨੇੜੇ ਆਉਣਾ ਸ਼ੁਰੂ ਹੋਇਆ। ਹੁਣ ਵੀ ਇੱਕ ਜਿਵੇਂ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਤਗੜਾ ਝਟਕਾ ਲੱਗਿਆ ਕਿ ਉਹਨਾਂ ਦਾ ਇੱਕ ਲੀਡਰ ਆਪਣੇ ਸਮਰਥਕਾਂ ਦੇ ਸਮੇਤ Akali Dal ਦੇ ਵਿੱਚ ਜਿਹੜਾ ਹੈ ਉਹ ਸ਼ਾਮਲ ਹੋ ਚੁੱਕਿਆ ਹੈ। ਬੇਸ਼ੱਕ ਇਹੀ ਦੱਸਿਆ ਜਾਂਦਾ ਹੈ ਜਦੋਂ ਕੋਈ ਲੀਡਰ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਕਿ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਉਸ ਤਰੀਕੇ ਦੀ ਨਹੀਂ ਸੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਿਆ ਗਿਆ ਸੀ, ਜਾਂ ਜਿਵੇਂ ਉਹ ਆਪਣੇ ਹਲਕੇ ਦਾ ਵਿਕਾਸ ਕਰਵਾਉਣਾ ਚਾਹੁੰਦੇ ਹੈ, ਪਰ ਨਾ ਤਾਂ ਉਹਨਾਂ ਨੂੰ ਸਮਾਂ ਦਿੱਤਾ ਜਾਂਦਾ ਮਿਲਣ ਵਾਸਤੇ ਔਰ ਨਾ ਹੀ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ। ਉਹ ਕਹਿੰਦੇ ਕਿ ਲੀਡਰ ਇਹੀ ਇਲਜ਼ਾਮ ਲਗਾਉਂਦੇ ਆ ਜਦੋਂ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਆ ਕਿ ਜਿਹੜੀ ਸਾਡੀ ਸੁਣਵਾਈ ਸੀ ਉਹ ਨਹੀਂ ਹੋ ਰਹੀ ਸੀ, ਕਿਉਂਕਿ ਅਸੀਂ ਹੀ ਅੱਗੇ ਜਾ ਕੇ ਫਿਰ ਉਸ ਪਾਰਟੀ ਦੇ ਲਈ ਲੋਕਾਂ ਦੇ ਵਿੱਚ ਵੋਟਾਂ ਮੰਗਣੀਆਂ ਸੀ, ਪਰ ਜਦੋਂ ਸਾਡੀ ਸੁਣਵਾਈ ਬੰਦ ਹੋ ਜਾਂਦੀ ਹੈ ਤਾਂ ਫਿਰ ਸਾਡੇ ਲਈ ਹੋਰ ਕੋਈ ਰਾਹ ਨਹੀਂ ਬਚਦਾ ਪਾਰਟੀ ਨੂੰ ਬਦਲਣ ਦੇ ਲਈ। ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਦੀਪ ਕੰਬੋਜ, ਜੋ ਉਹਨਾਂ ਨੇ Akali Dal ਨੂੰ ਜੁਆਇਨ ਕਰ ਲਿਆ, ਉਹ 2022 ਦੇ ਵਿੱਚ ਉਹਨਾਂ ਨੇ ਵਿਧਾਨ ਸਭਾ ਤੋਂ ਚੋਣ ਜਿਹੜੀ ਸੀ ਉਹ ਲੜੀ ਸੀ। ਇਹ ਜਾਣ ਕੇ ਇੱਕ Sukhbir Singh Badal ਨੇ ਆਪਣੇ ਅਕਾਊਂਟ 'ਤੇ ਇਹ ਵਾਲੀ ਪੋਸਟ ਕੀਤੀ ਹੈ ਕਿ ਸਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਦਾ ਅਹਿਸਾਸ ਹੋਇਆ ਕਿ ਸਿਰਫ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਹੈ ਉਹਦੇ ਵਿੱਚ ਇਸ ਆਗੂ ਨੇ ਜਿਹੜੀ ਹੈ ਉਹ ਸ਼ਮੂਲੀਅਤ ਕੀਤੀ ਹੈ। ਉਹਨਾਂ ਨੇ ਵੀ ਇਹੀ ਬਾਅਦ ਦੇ ਵਿੱਚ ਜਿਹੜਾ ਬਿਆਨ ਹੈ ਉਹ ਜਾਰੀ ਕੀਤਾ ਹੈ ਕਿ ਸਿਰਫ ਸ਼੍ਰੋਮਣੀ Akali Dal ਹੀ ਪੰਜਾਬ ਅਤੇ ਪੰਜਾਬੀਅਤ ਲਈ ਜਿਹੜਾ ਉਹ ਵਚਨਬੱਧ ਹੈ, ਜਦੋਂ ਕਿ ਬਾਹਰਲੇ ਲੋਕਾਂ ਦੇ ਨੇ, ਬਾਹਰਲੇ ਲੋਕਾਂ ਨੇ ਸਿਰਫ ਸੂਬੇ ਨੂੰ ਲੁੱਟਿਆ ਹੀ ਹੈ। ਉਹਨਾਂ ਦੇ ਸ਼ਾਮਲ ਹੋਣ ਨਾਲ ਅਬੋਹਰ ਵਿੱਚ ਸ਼੍ਰੋਮਣੀ Akali Dal ਨੂੰ ਮਜ਼ਬੂਤੀ ਮਿਲੇਗੀ। ਇਹ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ ਦੀਪ ਕੰਬੋਜ ਦਾ ਵੀ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ Akali Dal ਦਾ ਜਿਹੜਾ ਹੈ ਉਹ ਪੱਲਾ ਫੜਿਆ। ਇਹਦੇ ਸੰਬੰਧ ਦੇ ਵਿੱਚ Akali Dal Badal ਵੱਲੋਂ ਵੀ ਇਹ ਬਿਆਨ ਜਾਰੀ ਹੋਇਆ ਹੈ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਜਿਹੜਾ ਬਣਦਾ ਹੈ ਮਾਣ ਸਤਿਕਾਰ, ਉਹ ਦਿੱਤਾ ਜਾਏਗਾ। ਧੰਨਵਾਦ।